ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸੰਗਰੂਰ ਬਰਨਾਲਾ ਪੁਲ ਦੇ ਉੱਤੇ ਮੋਟਰਸਾਈਕਲ ਤੇ ਜਾ ਰਹੇ ਇੱਕ ਵਿਅਕਤੀ ਦੇ ਗਲੇ ਵਿੱਚ ਚਾਈਨਾ ਡੋਰ ਫਸਣ ਨਾਲ ਉਸਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਸੰਗਰੂਰ ਦੇ ਐਮਰਜੈਂਸੀ ਵਾਰਡ ਵਿੱਚ ਲਿਜਾਇਆ ਗਿਆ ਤੇ ਮੌਕੇ ਤੇ ਮੌਜੂਦ ਡਾਕਟਰਾਂ ਵੱਲੋਂ ਪੀੜਤ ਵਿਅਕਤੀ ਨੂੰ ਫਸਟ ਏਡ ਦਿੱਤੀ ਗਈ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਪੀੜਤ ਵਿਅਕਤੀ ਨੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇਸ ਚਾਈਨਾ ਡੋਰ ਨੂੰ ਬੈਨ ਹੋਣ ਦੇ ਬਾਵਜੂਦ ਵੀ ਆਪਣੇ ਮੁਨਾਫੇ ਲਈ ਵੇਚਣ ਵਾਲੇ ਦੁਕਾਨਦਾਰਾਂ ਅਤੇ ਇਸ ਦਾ ਇਸਤੇਮਾਲ ਕਰਨ ਵਾਲੇ ਲੋਕਾਂ ਵਿਰੁੱਧ ਬਣਦੀ ਸਖਤ ਕਾਰਵਾਈ ਕੀਤੀ ਜਾਵੇ।
ਤੇ ਕੀ ਤੁਹਾਡੇ ਨਾਲ ਵਾਕਿਆ ਹੋਇਆ?
ਹਾਂਜੀ, ਮੈਂ ਕਾਮਰੇਡ ਊਧਮ ਸਿੰਘ ਸੰਤੋਖਪੁਰਾ ਜੀ, ਜ਼ਿਲ੍ਹਾ ਸਕੱਤਰ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਤੇ ਕਿਸਾਨ ਜਥੇਬੰਦੀ ਦਾ ਜਮਹੂਰੀ ਕਿਸਾਨ ਸਭਾ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ। ਸਾਡੀ ਪਾਰਟੀ ਵੱਲੋਂ ਟੋਟਲ ਪੰਜਾਬ ਦੇ ਵਿੱਚ ਕਨਵੈਨਸ਼ਨਾਂ ਦਾ ਦੌਰ ਚੱਲ ਰਿਹਾ ਅੱਜ ਦੇ ਹਾਲਾਤ ਤੇ। ਸਾਡੇ ਸੂਬੇ 'ਚ ਕਿਸ ਤਰ੍ਹਾਂ ਕਿਸਾਨਾਂ ਦੀ ਲੁੱਟ ਹੋਈ ਹੈ ਤੇ ਸੈਂਟਰ ਸਰਕਾਰ ਕਿਸ ਤਰ੍ਹਾਂ ਲੋਕਾਂ ਨਾਲ ਮਤਲਬ ਧੱਕੇਸ਼ਾਹੀ ਕਰਾ ਰਹੀ ਹੈ ਤੇ ਉਹਦੇ ਸੰਬੰਧ 'ਚ ਅਸੀਂ ਕਨਵੈਨਸ਼ਨਾਂ ਕਰ ਰਹੇ ਹਾਂ। ਪਹਿਲਾਂ ਆਪਣੇ ਜਿਹੜਾ flyover ਹੈ ਪੁਲਿਸ ਲਾਈਨ ਕੋਲੇ, ਇਹਦੇ ਉੱਪਰ ਜਾ ਰਿਹਾ ਸੀ ਮੋਟਰਸਾਈਕਲ ਤੇ, ਆਪਦੀ ਬਾਈਕ ਤੇ, ਤੇ ਅਚਾਨਕ ਮੇਰੇ ਜਿਹੜੀ ਡੋਰ ਹੈਗੀ ਉਹ ਗਲ ਦੇ ਵਿੱਚ ਪੈ ਗਈ, ਚਾਈਨਾ ਡੋਰ, ਤੇ ਜਿਹਦੇ ਤੇ ਬੈਨ ਵੀ ਹੈ, ਪਰ ਸਾਡੇ ਜਿਹੜੇ ਬੱਚੇ ਨੇ ਜਾਂ ਬੱਚਿਆਂ ਦੇ ਪੇਰੈਂਟਸ ਨੇ, ਉਹ ਇਸ ਗੱਲ ਤੋਂ ਬੱਚਿਆਂ ਨੂੰ ਵਰਜ ਨਹੀਂ ਰਹੇ। ਜੇਕਰ ਮੇਰੇ ਇਹ ਅੱਖ 'ਚ ਪੈ ਜਾਂਦੀ ਚਾਈਨਾ ਡੋਰ, ਮੇਰੀ ਅੱਖ ਸ਼ਾਇਦ ਦੋਏ ਅੱਖਾਂ ਚਲੀਆਂ ਜਾਂਦੀਆਂ। ਮੈਂ ਕਹਿੰਦਾ ਵੀ ਮੈਂ ਖੁਸ਼ਕਿਸਮਤ ਹਾਂ ਵੀ ਇੱਥੇ ਮੇਰੇ ਗਲ 'ਚ ਪੈ ਗਈ, ਥੋੜ੍ਹੀ ਤਕਲੀਫ ਤਾਂ ਬਹੁਤ ਜ਼ਿਆਦਾ ਹੈ। ਗਲ 'ਚ ਜਦੋਂ ਇਹ ਜਿਹੜੀ ਡੋਰ ਪਈ ਹੈ, ਇਹਦੇ ਨਾਲ ਮਤਲਬ ਮੇਰੀ ਕੋਈ ਨਸ ਵੀ ਕੱਟੀ ਜਾ ਸਕਦੀ, ਜਿਹਦੇ ਨਾਲ ਮੇਰੀ ਮੌਤ ਹੋ ਸਕਦੀ ਸੀ।
ਤੁਸੀਂ ਕਿਸ ਤਰ੍ਹਾਂ ਆਪਣਾ ਬਚਾਅ ਕੀਤਾ ਜੀ ਫਿਰ?
ਬਚਾਅ ਤਾਂ ਮੈਂ ਇੱਕ ਲਖਤ ਬ੍ਰੇਕ ਲਾ ਕੇ ਮੋਟਰਸਾਈਕਲ ਰੋਕਿਆ, ਜਦੋਂ ਮੈਨੂੰ ਲੱਗਿਆ ਕਿ ਵੀ ਕੋਈ ਤਿੱਖੀ ਚੀਜ਼ ਮੇਰੇ ਗਲ 'ਚ, ਮਤਲਬ ਗਲ ਨੂੰ ਕੱਟ ਰਹੀ ਹੈ। ਇੱਕ ਲਖਤ ਮੈਂ, ਮੇਰੇ ਪਿੱਛੇ ਵੀ ਕੋਈ ਆ ਕੇ ਮੇਰੇ ਤੇ ਕੋਈ ਸਾਧਨ ਵੀ ਚੜ੍ਹ ਸਕਦਾ ਸੀ, ਤੇ ਮੈਂ ਹੌਲੀ ਕਰਕੇ ਸਾਈਡ ਤੇ ਲਾ ਕੇ ਜਦੋਂ ਦੇਖਿਆ ਮੇਰੇ ਲਹੂ ਬਹੁਤ ਨਿਕਲ ਰਿਹਾ ਸੀ, ਫਿਰ ਮੈਂ ਲੀਰ ਨਾਲ ਇਹ ਲਹੂ ਸਾਫ਼ ਕੀਤਾ। ਹੁਣ ਸਰਕਾਰੀ ਹਸਪਤਾਲ 'ਚ ਮੈਂ ਟਰੀਟਮੈਂਟ ਲਈ ਇੱਥੇ ਆਇਆ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਕਰਦੇ ਹਾਂ ਜੀ ਵੀ ਇਹ ਇਸ ਤਰ੍ਹਾਂ ਦਾ ਮਤਲਬ ਸਖਤੀ ਕਰਨੀ ਚਾਹੀਦੀ ਹੈ ਬੱਚਿਆਂ ਤੇ ਵੀ, ਪੇਰੈਂਟਸ ਤੇ ਵੀ ਤੇ ਦੁਕਾਨਦਾਰਾਂ ਤੇ ਵੀ, ਜਿਹੜੇ ਧੜਾ ਧੜ ਇਹ ਵੇਚ ਰਹੇ ਨੇ ਬੈਨ ਵਾਲੀ ਜਿਹੜੀ ਇਹ ਡੋਰ ਹੈਗੀ, ਉਹਨੂੰ ਧੜਾ ਧੜ ਵੇਚੀ ਜਾਂਦੇ ਨੇ। ਕੀਮਤੀ ਜਾਨਾਂ ਨੂੰ ਨਾ ਦੇਖਦੇ ਹੋਏ ਆਪਦੇ ਮੁਨਾਫੇ ਨੂੰ ਦੇਖ ਰਹੇ ਨੇ ਦੁਕਾਨਦਾਰ। ਇਸ ਤਰ੍ਹਾਂ ਮਤਲਬ ਨਸ਼ਿਆਂ ਤੇ ਸਾਡੇ ਪੰਜਾਬ ਦੇ ਵਿੱਚ ਧੜਾ ਧੜ ਨਸ਼ੇ ਵਿਕ ਰਹੇ ਨੇ, ਇਸੇ ਤਰ੍ਹਾਂ ਹੀ ਸਰਕਾਰ ਦੇ 100 ਉਪਰਾਲਿਆਂ ਦੇ ਬਾਵਜੂਦ ਵੀ ਨਸ਼ਾ ਵੀ ਵਿਕੀ ਜਾਂਦਾ, ਚਾਈਨਾ ਡੋਰ ਵੀ ਵਿਕੀ ਜਾਂਦੀ ਹੈ ਤੇ ਰੋਜ਼ਾਨਾ ਹਾਦਸੇ ਹੁੰਦੇ ਨੇ, ਜਾਨਾਂ ਜਾ ਰਹੀਆਂ ਨੇ। ਇਹਦੇ ਤੇ ਮਤਲਬ ਛੇਤੀ ਤੋਂ ਛੇਤੀ ਕੰਟਰੋਲ ਕਰਨਾ ਚਾਹੀਦਾ ਹੈ ਪ੍ਰਸ਼ਾਸਨ ਨੂੰ।
ਜੀ, ਮੇਰਾ ਨਾਮ ਡਾਕਟਰ ਗੀਤਿਕਾ ਹੈ। ਇੱਕ ਪੇਸ਼ੈਂਟ ਆਇਆ ਜਿਹਦੇ ਗਲੇ ਤੇ ਡੋਰ ਦੇ ਨਾਲ ਟਰਾਮਾ ਹੋਇਆ ਹੋਇਆ ਹੈ ਤੇ ਉਹਨੂੰ ਫਿਲਹਾਲ ਅਸੀਂ ਬੇਸਿਕ ਫਸਟ ਏਡ ਦੇ ਦਿੱਤੀ ਹੈ ਔਰ ਉਹਨੂੰ ਇੱਕ ਸੀਟੀ ਸਕੈਨ ਲਈ ਭੇਜਿਆ ਨੈਕ ਦੇ, ਤੇ ਉਸ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿੰਨੀ ਕੁ ਜ਼ਿਆਦਾ ਡੀਪ ਇੰਜਰੀ ਹੈ। ਸਰਜਨ ਆ ਕੇ ਫਿਰ ਇੱਕ ਵਾਰ ਉਹਨਾਂ ਨੂੰ ਦੇਖ ਲੈਣਗੇ, ਬਾਕੀ ਟ੍ਰੀਟਮੈਂਟ ਉਸ ਤੋਂ ਬਾਅਦ ਹੋਏਗਾ।
ਇਸ ਦਾ ਚਾਈਨਾ ਡੋਰ ਉੱਪਰ ਪਾਬੰਦੀ ਲੱਗਣੀ ਚਾਹੀਦੀ ਹੈ ਜੀ, ਇਹਦੇ ਬਾਰੇ ਕੀ ਕਹੋਗੇ?
ਹਾਂ, ਬਿਲਕੁਲ ਲੱਗਣੀ ਚਾਹੀਦੀ ਹੈ ਜੀ, because ਇਹ ਬਹੁਤ ਹੀ ਇੱਕ ਮੇਜਰ ਟਰਾਮਾ ਹੈ ਨੈਕ ਤੇ, ਤੇ ਇਸ ਤੋਂ ਜ਼ਿਆਦਾ ਵੱਧ ਵੀ ਸਕਦਾ ਸੀਗਾ। ਬਾਕੀ ਉਹਦੇ ਸੀਟੀ ਤੇ ਪਤਾ ਲੱਗੇਗਾ, ਬਟ ਡੈਫੀਨੇਟਲੀ ਹੈ ਪ੍ਰੋਬਲਮੈਟਿਕ ਚੀਜ਼।